ਉਹ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਇੱਥੇ ਨਿਕਾਹੀਆਂ ਸੀ ਨਾ, ਸਿੱਖਾਂ ਦੀਆਂ ਲੜਕੀਆਂ, ਉਹਨਾਂ ਨੇ ਅੱਬੇ ਹੁਣਾਂ ਨੂੰ ਵੀਰਾ ਕਹਿੰਦੀਆਂ ਹੁੰਦੀਆਂ ਸੀ।
ਹੂੰ ਹੂੰ। ਅੱਛਾ, ਮਤਲਬ ਕਾਫੀ ਭਰੱਪਣ ਸੀ ਤੁਹਾਡਾ ਸਿੱਖਾਂ ਦੇ ਨਾਲ।
ਭਰੱਪਣ ਸੀ, ਉਹਨਾਂ ਦੇ ਰਿਸ਼ਤੇ ਕਰਾਏ ਸੀ ਇਹਨਾਂ ਦੇ ਬਾਪ ਨੇ, ਦਾਦੇ ਇਹਨਾਂ ਦੇ ਨੇ।
ਠੀਕ ਅੱਛਾ।
ਉਹਨੇ ਜਿਸ ਵੇਲੇ ਆਣ ਕੇ ਦੱਸਿਆ ਵੀ ਸਿੱਖਾਂ ਨੇ ਮਸ਼ਵਰਾ ਕਰ ਲਿਆ, ਵੀਰਾ ਤੁਹਾਨੂੰ ਅੱਜ ਰਾਤ ਵੱਢ ਦੇਣਾ ਉਹਨਾਂ ਨੇ।
ਹੂੰ ਹੂੰ। ਅੱਛਾ, ਤੁਹਾਨੂੰ ਉਹ ਬੀਬੀਆਂ ਨੇ ਦੱਸਿਆ ਜਿਹੜੀਆਂ ਜਿਹੜੀਆਂ ਤੁਹਾਡੀਆਂ ਧੀਆਂ ਬਣੀਆਂ ਸੀ ਬਾਬਿਆਂ ਦੀਆਂ, ਉਹਨਾਂ ਨੇ ਫਿਰ ਤੁਹਾਨੂੰ ਬਚਾਇਆ ਦਾ ਮਤਲਬ।
ਦੱਸਿਆ, ਹਾਂ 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 ਹਾਂ, ਉਹਨਾਂ ਨੇ ਸਾਨੂੰ ਦੱਸਿਆ ਕਿ ਅੱਜ ਤੁਹਾਨੂੰ ਰਾਤ ਇਹਨਾਂ ਵੱਢ ਦੇਣਾ।
ਅੱਛਾ,
ਅਸੀਂ ਫਿਰ ਬਾਰਿਸ਼ ਪੈਂਦੀ ਸੀ ਤੇ ਹਨੇਰੀ ਚੱਲਦੀ ਸੀ, ਉਹਦੇ ਵਿੱਚ ਸਾਰਾ ਸਮਾਨ ਛੱਡ ਛਡਾ ਕੇ ਇਕੱਲੇ ਕੋਈ ਸ਼ੈ ਨਹੀਂ ਲਈ। ਰਾਤ ਦੇ ਬਾਰਾਂ ਵਜੇ ਅਸੀਂ ਚੋਰੀ ਨਿਕਲੇ ਹਾਂ ਪਿੰਡ।
ਪਿੰਡ ਚੋਂ।
ਸਾਡੇ ਤੋਂ ਇੱਕ ਪਹਿਲਾਂ ਕਾਫਲਾ
ਹੂੰ
ਜਿਹੜਾ ਕਿ ਕਾਫਲਾ ਗੱਡੀ 'ਚ ਜਾ ਰਿਹਾ ਸੀ, ਉਹਨਾਂ ਨੂੰ ਅਟਾਰੀ ਸਟੇਸ਼ਨ ਦੇ ਉੱਤੇ ਸਾਰੀ ਗੱਡੀ ਵੱਢ ਦਿੱਤੀ ਸੀ ਮੁਸਲਮਾਨਾਂ ਨੇ।
ਹੂੰ ਹੂੰ। ਅੱਛਾ ਅੱਛਾ।
ਸਾਡੇ ਵਾਸਤੇ ਵੀ ਗੱਡੀ ਆਈ ਵੀ ਇਹ 'ਚ ਬਹਿ ਜਾਓ, ਸਾਡੇ ਕਾਫਲੇ ਨੇ ਇਨਕਾਰ ਕਰ ਦਿੱਤਾ ਗੱਡੀ 'ਚ ਬਹਿਣ ਤੋਂ, ਟ੍ਰੇਨ 'ਚ ਬਹਿਣ ਤੋਂ।
ਟ੍ਰੇਨ 'ਚ ਬਹਿਣ ਤੋਂ ਉਹਨਾਂ ਨੇ ਕਿਹਾ ਅਸੀਂ ਪੈਦਲ ਹੀ ਚੱਲਣਾ।
ਅਸੀਂ ਪੈਦਲ ਜਾਣਾ, ਕਿਉਂਕਿ ਉਹ ਸਾਰੇ ਜਿਹੜਾ ਸਾਡੇ ਤੋਂ ਪਹਿਲਾਂ ਗੱਡੀ 'ਚ ਗਏ ਸਨ ਉਹ ਵੱਢ ਦਿੱਤੇ ਗਏ ਸਨ। ਤੇ ਇਹ ਜਿਹੜੇ ਲੋਕ ਇੱਧਰ ਮੁਸਲਮਾਨ ਸੀ, ਇਹਨਾਂ ਦੋ ਗੱਡੇ ਰੋਟੀਆਂ ਦੇ ਸੱਤਾਂ ਅੱਠਾਂ ਦਿਨਾਂ ਦੀ ਭੁੱਖ ਸੀਗੀ। ਲੋਕ ਜਿਹੜੇ ਨਹਿਰ ਦੇ ਵਿੱਚ ਉਹ ਇੱਕ ਬੂਟੀ ਹੁੰਦੀ ਹੈ ਖੱਟੀ ਜਿਹੀ, ਉਹ ਖੋਹ ਖੋਹ ਕੇ ਖਾਂਦੇ ਸਨ, ਆਪ ਪੁੱਟ ਪੁੱਟ ਕੇ ਖਾਂਦੇ ਸੀਗੇ,
ਓਹੋ, ਬਟ ਬਜ਼ੁਰਗੋ ਕਹਿੰਦੇ ਟਾਹਲੀਆਂ ਦੇ ਪੱਤੇ ਖਾਦੇ ਲੋਕਾਂ ਨੇ।
ਖਾਦੇ ਨੇ, ਕੋਈ ਸ਼ੱਕ ਨਹੀਂ।
ਹਾਏ ਹਾਏ।
ਅੱਛਾ, ਉੱਥੇ ਜਿਸ ਆਏ ਆ ਨਾ ਤੇ ਦੋ ਗੱਡੇ ਰੋਟੀਆਂ ਦੇ ਆਏ, ਹੁਣ ਕਾਫਲੇ ਅੱਗੇ ਦੋ ਗੱਡੇ ਭੁੱਖੇ ਆ ਸਨ, ਤੇ ਜਿਹਦੇ ਹੱਥ ਇੱਧਰੋਂ ਚਾਰ ਬੂਟੀਆਂ ਆਈਆਂ ਉਹ ਲੈ ਗਿਆ, ਜਿਹਦੇ ਹੱਥ ਇੱਧਰੋਂ ਆਈਆਂ ਉਹ ਲੈ ਗਿਆ, ਬਸ ਇਹ ਖੋਹ ਮਾਈ ਚੱਲਦੀ ਰਹੀ।
ਹੂੰ ਹੂੰ ਹੂੰ। ਅੱਛਾ, ਉਹ ਗੱਡਿਆਂ ਦੇ ਉੱਤੇ ਮੁਸਲਮਾਨ ਇੰਨੇ ਭੁੱਖੇ ਸੀਗੇ ਕਿ ਇੱਕ ਦੂਸਰੇ ਕੋਲ ਰੋਟੀਆਂ ਖੋਹ ਖੋਹ ਕੇ ਖਾਣ ਲੱਗ ਪਏ।
ਹਾਂ, ਖਾਣ ਲੱਗ। ਸਾਡੇ ਕੋਲ ਇੱਕ ਪੈਸਾ ਨਹੀਂ ਸੀ,
ਇੱਕ ਪੈਸਾ ਨਹੀਂ ਘਰੋਂ ਲੈ ਕੇ ਨਿਕਲੇ, ਖਾਲੀ ਹੱਥੀਂ ਭਰੇ ਘਰ ਛੱਡ ਕੇ ਆਏ।
ਨਹੀਂ, ਖਾਲੀ
ਦੇਖੋ ਜੀ,
ਭਰੇ ਘਰ। ਸਾਡੀਆਂ ਚਾਲੀ ਖੱਡੀਆਂ ਸੀ ਉਸ ਵਕਤ, ਵੈਲ ਚੱਲਦੀ।
ਵਾਹ, ਮਤਲਬ
ਆਹੀ ਸਿੱਖਾਂ ਦੀਆਂ ਪੱਗਾਂ ਬਣਾਉਂਦੇ ਹੁੰਦੇ ਸੀ ਜਿਹੜੀਆਂ ਸਿਰ ਤੇ ਵਾਲੀਆਂ।
ਕਿਆ ਬਾਤ ਹੈ।
ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਪ੍ਰਣਾਮ।
ਅਸਲਾਮ ਅਲੈਕੁਮ।
ਦੋਸਤੋ, ਮੈਂ Yasir Malik ਉੱਨੀ ਸੌ ਸੰਤਾਲੀ ਦੀ ਵੰਡ ਦੀ ਨਵੀਂ ਕਹਾਣੀ ਲੈ ਕੇ ਇਹਨਾਂ ਬਜ਼ੁਰਗਾਂ ਕੋਲ ਹਾਜ਼ਰ ਹੋਏ ਆ। ਇਹ ਬਜ਼ੁਰਗ ਉੱਨੀ ਸੌ ਸੰਤਾਲੀ ਦੀ ਵੰਡ ਦੇ ਗਵਾਹ ਨੇ ਔਰ ਜਿਹੜੇ ਉੱਨੀ ਸੌ ਸੰਤਾਲੀ ਦੇ ਫੱਟ ਔਰ ਜ਼ਖਮ ਨੇ, ਇਹਨਾਂ ਨੇ ਆਪਣੇ ਸੀਨੇ ਤੇ ਹੰਢਾਏ ਆ ਔਰ ਉੱਨੀ ਸੌ ਸੰਤਾਲੀ ਦੀ ਕਹਾਣੀ ਨੂੰ ਇਹ ਬਖੂਬ ਜਾਣਦੇ ਨੇ ਔਰ ਇਹਨਾਂ ਬਜ਼ੁਰਗਾਂ ਦੀ ਸੰਤਾਲੀ ਦੀ ਕਹਾਣੀ ਅੱਜ ਤੁਹਾਡੇ ਰੂਬਰੂ ਪੇਸ਼ ਕਰਾਂਗੇ। ਆਓ ਫਿਰ ਬਜ਼ੁਰਗਾਂ ਕੋਲੋਂ ਸੰਤਾਲੀ ਦੀ ਕਹਾਣੀ ਸੁਣਦੇ ਹਾਂ ਔਰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਰਹਿਮਤੁੱਲਾਹ।
ਬਜ਼ੁਰਗੋ, ਆਪਣਾ ਨਾਮ ਦੱਸੋ ਪਹਿਲਾਂ।
ਮੁਹੰਮਦ ਮਨੀਰ।
ਮੁਹੰਮਦ ਮਨੀਰ। ਤੁਹਾਡੇ ਵਾਲਦ ਦਾ ਨਾਮ?
ਗੁਲਾਮ ਮੁਹੰਮਦ।
ਗੁਲਾਮ ਮੁਹੰਮਦ। ਤੇ ਦਾਦਾ ਜੀ ਦਾ ਨਾਮ?
ਮੌਲਾ ਬਖਸ਼।
ਮੌਲਾ ਬਖਸ਼। ਤੇ ਆਪਣੀ ਕੌਮ?
ਅੰਸਾਰੀ।
ਅੰਸਾਰੀ ਕੌਮ ਆ। ਬਜ਼ੁਰਗੋ, ਇਸ ਟਾਈਮ ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਆ ਹੁਣ?
ਹੁਣ ਇਸ ਵਕਤ ਅਸੀਂ ਫੈਸਲਾਬਾਦ ਦੇ ਵਿੱਚ ਅੱਸੀ ਮੁਰੱਬਾ ਇੱਕ ਆਬਾਦੀ ਹੈ, ਉੱਥੇ ਬੈਠੇ ਹਾਂ।
ਅੱਸੀ ਮੁਰੱਬਾ, ਠੀਕ ਹੋ ਗਿਆ।
ਹਾਂ
ਸ਼ਹਿਰ ਦੇ ਵਿੱਚ ਹੀ ਆ ਜੀ ਤੁਸੀਂ, ਜਿਹਨੂੰ ਕਿ ਫੈਸਲਾਬਾਦ, ਜਿਹਨੂੰ ਕਿ ਪਹਿਲਾਂ ਲਾਇਲਪੁਰ ਕਿਹਾ ਜਾਂਦਾ ਸੀ।
ਹਾਂ ਹਾਂਜੀ ਹਾਂਜੀ।
ਜਦੋਂ ਵੰਡ ਹੋਈ, ਪਾਕਿਸਤਾਨ ਬਣਿਆ, ਕਿਹੜੇ ਪਿੰਡੋਂ ਆਏ ਸੀ?
ਹਾਂ ਹਾਂਜੀ। Wadala ਗ੍ਰੰਥੀਆਂ ਤੋਂ।
Wadala ਗ੍ਰੰਥੀਆਂ ਜਿਹੜਾ ਪਿੰਡ ਸੀ, ਤਹਿਸੀਲ ਕਿਹੜੀ ਸੀ?
Batala,
ਤਹਿਸੀਲ Batala ਤੇ ਜ਼ਿਲ੍ਹਾ?
ਜ਼ਿਲ੍ਹਾ Gurdaspur.
ਠੀਕ। ਜਿਹੜਾ ਤੁਹਾਡਾ Batala ਗ੍ਰੰਥੀਆਂ ਪਿੰਡ ਸੀ, ਆਸੇ-ਪਾਸੇ ਪਿੰਡ ਕਿਹੜੇ ਕਿਹੜੇ ਸੀ ਲਾਗੇ ਲਾਗੇ ਨਾਲ ਨਾਲ?
ਹਾਂ, ਇੱਕ ਪਾਸੇ ਤਲਵੰਡੀ ਝੁੰਗਲਾਂ ਦੀ ਸੀ, ਦੂਸਰੇ ਪਾਸੇ ਡੱਫਰਵਾਲ ਸੀਗਾ, ਤੀਸਰੇ ਪਾਸੇ ਕਾਦੀਆਂ ਸੀ ਢਾਈ ਮੀਲ ਤੇ।
ਅੱਛਾ ਅੱਛਾ। ਪਿੰਡ ਜਿਹੜਾ ਤੁਹਾਡਾ ਸੀਗਾ Wadala ਗ੍ਰੰਥੀਆਂ ਦਾ, ਲੰਬੜਦਾਰ ਕੌਣ ਸੀ ਪਿੰਡ ਦਾ?
Wadala ਗ੍ਰੰਥੀਆਂ ਦਾ। ਹਾਂ, ਮੇਰੇ ਇਲਮ ਚ ਨਹੀਂ ਹੈ।
ਇੰਨਾ ਯਾਦ ਹੈ ਕਿੰਨੀਆਂ ਕੁ ਲੰਬੜਦਾਰੀਆਂ ਸੀ ਪਿੰਡ ਦੀਆਂ?
ਪਿੰਡ ਦੀਆਂ ਦੋ ਨੰਬਰਦਾਰੀਆਂ ਸੀ।
ਪਿੰਡ ਦੀਆਂ ਦੋ ਲੰਬੜਦਾਰੀਆਂ ਸੀ, ਲੇਕਿਨ ਨਾਂ ਨਹੀਂ ਯਾਦ ਦੋਵਾਂ ਦੇ।
ਹਾਂ, ਨਹੀਂ,
ਪਿੰਡ 'ਚ ਆਪਣਾ ਘਰ ਕਿੱਥੇ ਕੁ ਸੀਗਾ? ਪਿੰਡ ਦੇ ਵਿੱਚ ਘਰ ਸੀ?
ਪਿੰਡ ਦੇ ਵਿੱਚ ਸਭ ਤੋਂ ਨਾ ਲਹਿੰਦੇ ਵਾਲੇ ਪਾਸੇ ਸਾਡਾ ਘਰ ਸੀਗਾ। ਅਸਾਂ ਆਪਣਾ ਅੱਠ ਕਨਾਲੇ ਰਕਬਾ ਲੈ ਕੇ ਨਾ ਤੇ ਉੱਥੇ ਆਪਣੇ ਮੇਰੇ ਤਾਇਆ, ਮੇਰਾ ਚਾਚਾ, ਮੇਰੇ ਅੱਬੂ, ਮੇਰਾ ਅੱਬੇ ਹੋਣਾ ਦਾ ਤਾਇਆ ਦਾ ਭਾਈ, ਇੱਕ ਦੂਜੇ ਤਾਏ ਦਾ ਬੇਟਾ, ਇਹ ਸਾਰੇ ਉਸ ਜਗ੍ਹਾ 'ਚ ਰਹਿੰਦੇ ਸਨ।
ਹੂੰ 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 ਅੱਛਾ। ਹੂੰ ਹੂੰ ਅੱਛਾ ਅੱਛਾ ਅੱਛਾ। ਤੁਸੀਂ ਲ- ਪਿੰਡ ਦੇ ਲਹਿੰਦੇ ਪਾਸੇ ਸੀ।
ਹਾਂ, ਲਹਿੰਦੇ ਪਾਸੇ
ਤੁਹਾਡੇ ਪਿੰਡ 'ਚ ਸਿੱਖਾਂ ਦੇ ਘਰ ਵੀ ਹੈ ਸੀ?
ਸਾਰਾ ਹੈ ਗ੍ਰੰਥੀਆਂ ਸਿੱਖਾਂ ਦੇ ਘਰ ਹੀ ਸੀ, ਬਾਕੀ ਸਾਡੇ ਥੋੜ੍ਹੇ ਜਿਹੇ ਘਰ
ਅੱਛਾ, ਮੁਸਲਮਾਨਾਂ ਦੇ ਘਰ ਥੋੜ੍ਹੇ ਸੀ।
ਥੋੜ੍ਹੇ ਸੀ।
ਕੋਈ ਨਾਂ ਚੇਤੇ ਕਿਸੇ ਸਿੱਖਾਂ ਦੇ? ਕੋਈ ਦੋ ਤਿੰਨ ਨਾਂ ਤਾਂ ਦੱਸੋ ਪਿੰਡ 'ਚ ਕਿਹੜੇ ਕਿਹੜੇ ਸੀ ਮਸ਼ਹੂਰ?
ਇੱਕ ਤੇ ਜੱਗੂ ਸੀਗਾ ਨਾਂ ਇੱਕ ਦੇ।
ਜੱਗੂ ਸਿੰਘ।
ਹਾਂ ਹਾਂ, ਉਹ ਜ਼ਮੀਨ ਦਾ ਮਾਲਕ ਸੀ, ਅਸੀਂ ਬੇਮਾਲਕ ਸਾਂ।
ਅੱਛਾ, ਕੀ ਕਰਦਾ ਹੁੰਦਾ ਸੀ ਇਹ? ਅੱਛਾ ਅੱਛਾ, ਜੱਗੂ ਸਿੰਘ ਵਾਹਵਾ ਕਹਿੰਦਾ ਕਹਾਉਂਦਾ ਸਰਦਾਰ ਸੀਗਾ ਪਿੰਡ ਦਾ।
ਹਾਂ ਹਾਂ,
ਸਹੀ। ਤੇ ਹੋਰ ਕੋਈ ਸਰਦਾਰ ਜਿਹੜਾ ਤੁਹਾਡੇ ਬਾਪ ਦਾ?
ਨਹੀਂ, ਮੇਰੇ ਇਲਮ 'ਚ ਨਹੀਂ ਹੈ।
ਅੱਛਾ, ਤੁਹਾਡੇ ਇਲਮ 'ਚ ਨਹੀਂ ਹੈ ਹੋਰ ਕਿਸ ਸਰਦਾਰ ਦਾ। ਅੱਛਾ, ਪਿੰਡ 'ਚ ਮਸਜਿਦ ਕਿੱਥੇ ਕੁ ਸੀ?
ਸਾਡੇ ਪਿੰਡ ਕੋਈ ਮਸਜਿਦ ਨਹੀਂ ਹੈ।
ਮਸਜਿਦ ਨਹੀਂ ਸੀ ਹੈਗੀ। ਠੀਕ।
ਮਸਜਿਦ ਉੱਥੇ ਬਣਾ ਕੇ ਮਰਨਾ ਸੀਗਾ।
ਅੱਛਾ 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 ਬਜ਼ੁਰਗੋ, ਤੁਸੀਂ ਵੰਡ ਦੀ ਕੋਈ ਗੱਲ ਸੁਣਾਓ, ਜਦੋਂ ਪਾਕਿਸਤਾਨ ਬਣਿਆ ਕੀ ਹੋਇਆ ਸੀ ਉਦੋਂ, ਕਿਵੇਂ ਕਿਵੇਂ ਪਾਕਿਸਤਾਨ ਬਣਿਆ ਵਾ, ਉਹਦੇ ਪਿੱਛੇ ਕੀ ਕਹਾਣੀ?
ਹਾਂ ਹਾਂ ਇੱਕ ਦਿਨ ਪਹਿਲਾਂ ਦੀ ਗੱਲ ਆ ਤੇ ਪਹਿਲਾਂ ਸਾਡਾ ਜਿਹੜਾ ਉਹ ਪਿੰਡ ਸੀ ਨਾ, ਉਹ ਪਾਕਿਸਤਾਨ ਬੋਲਿਆ ਸੀ।
ਹੂੰ ਹੂੰ ਅੱਛਾ, ਪਹਿਲੋਂ ਇਹਦਾ ਮਤਲਬ ਤੁਹਾਡਾ ਪਿੰਡ ਪਹਿਲੋਂ ਪਾਕਿਸਤਾਨ ਚ ਆ ਗਿਆ।
ਸੰਤ Gurdaspur ਦਾ ਜ਼ਿਲ੍ਹਾ ਪਾਕਿਸਤਾਨ ਚ ਆਇਆ ਸੀ ਪਹਿਲਾਂ।
ਅੱਛਾ।
ਬਾਅਦ ਚ ਪਤਾ ਨਹੀਂ ਜੀ ਕੀ ਇਹ ਚਾਲ ਚੱਲੀ ਹੈ ਕਿ ਫਿਰ ਅਗਲੇ ਦਿਨ ਜਨਾਬ ਪਤਾ ਲੱਗ ਗਿਆ ਤੇ ਮੇਰਾ ਜਿਹੜਾ ਇਹਦਾ ਦਾਦਾ ਸੀ ਨਾ ਇਸ ਬੰਦੇ ਦਾ, ਉਹ ਨਾਂ ਸੀ ਮੀਰਾਂ ਬਖਸ਼।
ਹੂੰ ਹੂੰ ਹਾਂ ਹਾਂ ਅੱਛਾ। ਅੱਛਾ।
ਉਹਨੇ ਦੋ ਰਿਸ਼ਤੇ ਸਾਡੇ ਪਿੰਡ ਸਿੱਖਾਂ ਦੇ ਕਰਾਏ ਸੀਗੇ ਆਪਣੇ ਪਿੰਡੋਂ ਕੁਹਾੜਾਂ ਤੋਂ।
ਅੱਛਾ, ਠੀਕ ਹੈ।
ਉਹ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਉਹ ਇੱਥੇ ਨਿਕਾਹੀਆਂ ਸੀ ਨਾ, ਸਿੱਖਾਂ ਦੀਆਂ ਲੜਕੀਆਂ, ਉਹਨਾਂ ਨੇ ਅੱਬੇ ਹੁਣਾਂ ਨੂੰ ਵੀਰਾ ਕਹਿੰਦੀਆਂ ਹੁੰਦੀਆਂ ਸੀ।
ਹਾਂ ਹਾਂ ਅੱਛਾ, ਮਤਲਬ ਕਾਫੀ ਭਰੱਪਣ ਸੀ ਤੁਹਾਡਾ ਸਿੱਖਾਂ ਦੇ ਨਾਲ।
ਭਰੱਪਣ ਸੀ, ਉਹਨਾਂ ਦੇ ਰਿਸ਼ਤੇ ਕਰਾਏ ਸੀ ਇਹਨਾਂ ਦੇ ਬਾਪ ਨੇ, ਦਾਦੇ ਇਹਨਾਂ ਦੇ ਨੇ।
ਠੀਕ ਠੀਕ। ਅੱਛਾ।
ਉਹਨੇ ਜਿਸ ਵੇਲੇ ਆਣ ਕੇ ਦੱਸਿਆ ਵੀ ਸਿੱਖਾਂ ਨੇ ਮਸ਼ਵਰਾ ਕਰ ਲਿਆ, ਵੀਰਾ ਤੁਹਾਨੂੰ ਅੱਜ ਰਾਤ ਵੱਢ ਦੇਣਾ ਉਹਨਾਂ ਨੇ
ਹੂੰ ਹੂੰ ਅੱਛਾ, ਤੁਹਾਨੂੰ ਉਹ ਬੀਬੀਆਂ ਨੇ ਦੱਸਿਆ ਜਿਹੜੀਆਂ ਜਿਹੜੀਆਂ ਤੁਹਾਡੀਆਂ ਧੀਆਂ ਬਣੀਆਂ ਸੀ ਬਾਬਿਆਂ ਦੀਆਂ, ਉਹਨਾਂ ਨੇ ਫਿਰ ਤੁਹਾਨੂੰ ਬਚਾਇਆ ਦਾ ਮਤਲਬ।
ਦੱਸਿਆ। ਹਾਂ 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 ਉਹਨਾਂ ਨੇ ਸਾਨੂੰ ਦੱਸਿਆ ਕਿ ਅੱਜ ਤੁਹਾਨੂੰ ਰਾਤ ਇਹਨਾਂ ਵੱਢ ਦੇਣਾ।
ਅੱਛਾ,
ਅਸੀਂ ਫਿਰ ਬਾਰਿਸ਼ ਪੈਂਦੀ ਸੀ ਤੇ ਹਨੇਰੀ ਚੱਲਦੀ ਸੀਗੀ, ਉਹਦੇ ਵਿੱਚ ਸਾਰਾ ਸਮਾਨ ਛੱਡ ਛਡਾ ਕੇ ਇਕੱਲੇ ਕੋਈ ਸ਼ੈ ਨਹੀਂ ਲਈ। ਰਾਤ ਦੇ ਬਾਰਾਂ ਵਜੇ ਅਸੀਂ ਚੋਰੀ ਨਿਕਲੇ ਹਾਂ ਉੱਥੋਂ ਪਿੰਡ 'ਚੋਂ ਤੇ ਤਲਵੰਡੀ ਝੁੰਗਲਾਂ ਦੀ ਮੇਰੇ ਨਾਨਕੇ ਸਨ, ਉੱਥੇ ਆ ਗਏ ਨਿਕਲ ਕੇ।
ਪਿੰਡ ਚੋਂ ਸਹੀ ਨਿਕਲ ਕੇ। ਅੱਛਾ, ਤੁਸੀਂ ਸਿਰਫ ਤੁਹਾਡੇ ਘਰ ਹੀ ਹੈ ਕਿ ਪਿੰਡ ਸਾਰਾ ਆ ਗਿਆ, ਜਿਹੜੇ ਚਾਰ ਪੰਜ ਘਰ ਸੀ ਮੁਸਲਮਾਨਾਂ ਦੇ?
ਮੁਸਲਮਾਨਾਂ ਦੇ ਘਰ ਹੀ, ਬਾਕੀ ਪਿੰਡ ਤੇ ਨਹੀਂ ਆ,
ਨਹੀਂ, ਤੁਸੀਂ ਇਕੱਲੇ ਨਿਕਲੇ ਕਿ ਬਾਕੀ ਘਰ ਵੀ ਤੁਹਾਡੇ ਨਾਲ ਤੁਰ?
ਬਾਕੀ ਸਾਰੇ ਘਰ ਸਾਰੇ ਘਰ ਤੋਂ ਨਾਲ।
ਅੱਛਾ, ਤੁਹਾਡੇ ਨਾਲ ਹੀ ਤੁਰ ਪਏ ਉਹ ਵੀ। ਅੱਛਾ, ਜਦੋਂ ਤੁਸੀਂ ਆਪਣੇ ਨਾਨਕੇ ਪਿੰਡ ਗਏ, ਅੱਗਿਓਂ ਕੀ ਹੋਇਆ ਫਿਰ?
ਆ ਉਹ ਮੁਸਲਮਾਨਾਂ ਦਾ ਪਿੰਡ ਸੀਗਾ, ਤਲਵੰਡੀ ਝੁੰਗਲਾਂ ਦੀ ਮੁਸਲਮਾਨਾਂ ਦਾ ਪਿੰਡ ਸੀਗਾ।
ਅੱਛਾ। ਹਾਂ ਹਾਂ
ਉੱਥੇ ਫਿਰ ਅਸੀਂ ਰਹੇ ਹਾਂ ਦਸ ਬਾਰਾਂ ਦਿਨ।
ਅੱਛਾ।
ਫਿਰ ਉਹ ਵੀ ਮੁਸਲਮਾਨ ਉੱਠੇ, ਜਿਉਂ ਜਿਉਂ ਅਸੀਂ ਤੁਰੇ ਕਾਫਲਾ ਬਣਦਾ ਗਿਆ।
ਹੂੰ ਹੂੰ ਅੱਛਾ।
ਜਦ ਕਾਦੀਆਂ ਵਾਲੇ ਦੀ ਹਵੇਲੀ 'ਚ ਗਏ ਆ ਤੇ ਇੱਕ ਲੱਖ ਦਾ ਕਾਫਲਾ ਸੀਗਾ।
ਕਾਦੀਆਂ ਹਵੇਲੀ, ਇਹ ਕਾਦੀਆਂ ਪਿੰਡ ਸੀਗਾ?
ਹਾਂ, ਆ ਪਿੰਡ ਸੀ ਕਾਦੀਆਂ।
ਅੱਛਾ, ਉੱਥੇ ਕਿਸੇ ਹਵੇਲੀ 'ਚ ਤੁਸੀਂ ਚਲੇ ਗਏ ਆ?
ਉਹ ਜਿਹੜਾ ਮਿਰਜ਼ੇ ਗੁਲਾਮ ਅਹਿਮਦ ਦੀ ਹਵੇਲੀ ਸੀ, ਉਹਦੇ ਵਿੱਚ ਅਸੀਂ ਰਹੇ ਹਾਂ, ਵਾਹਵਾ ਚਿਰ ਰਹੇ ਹਾਂ।
ਅੱਛਾ ਅੱਛਾ।
ਇਹ ਮੈਨੂੰ ਯਾਦ ਨਹੀਂ ਗਾ ਕਿ ਉੱਥੇ ਦਸ ਦਿਨ ਰਹੇ ਹਾਂ, ਪੰਦਰਾਂ ਦਿਨ ਰਹੇ ਹਾਂ, ਹਵੇਲੀ 'ਚ ਰਹੇ
ਉਸ ਹਵੇਲੀ। ਅੱਛਾ, ਕਾਫੀ ਅਰਸਾ ਉਸ ਹਵੇਲੀ 'ਚ ਰਹੇ ਆ। ਤੇ ਹਵੇਲੀ 'ਚ ਰਹੇ ਆ ਤੁਸੀਂ ਆ- ਕਾਫੀ ਅਰਸਾ, ਸਾਰੇ ਮੁਸਲਮਾਨ ਉੱਥੇ ਇਕੱਠੇ ਰਹੇ ਆ।
ਹਾਂ, ਇਕੱਠੇ ਰਹੇ।
ਤੇ ਕੋਈ ਤੁਹਾਡੇ ਤੋਂ ਕੋਈ ਹਮਲਾ ਹੋਇਆ ਹੋਵੇ ਹਵੇਲੀ 'ਚ ਜਾਂ ਕੋਈ ਮਸਲਾ?
ਉੱਥੇ ਨਹੀਂ, ਜਦੋਂ ਉੱਥੋਂ ਕਾਫਲਾ ਚੱਲਿਆ ਹੈ ਨਾ, ਫੇਰ ਹਮਲੇ ਹੁੰਦੇ ਰਹੇ।
ਹਾਂ। ਅੱਛਾ। ਅੱਛਾ, ਉੱਥੋਂ ਜਦੋਂ ਨਿਕਲੇ ਆ ਉਸ ਜਗ੍ਹਾ ਤੋਂ, ਫੇਰ ਤੁਹਾਡੇ ਤੇ ਹਮਲੇ ਹੋਏ ਅੱਗੇ।
ਹਾਂ, ਹਮਲੇ ਹੁੰਦੇ ਰਹੇ।
ਅੱਛਾ, ਤੁਸੀਂ ਸੋਲਾਂ ਸਤਾਰਾਂ ਦਿਨ ਰਹੇ ਉਸ ਹਵੇਲੀ 'ਚ, ਉਸ ਤੋਂ ਬਾਅਦ ਤੁਸੀਂ ਨਿਕਲੇ ਆ ਅੱਗੇ, ਫਿਰ ਕਾਫਲਾ ਤੁਹਾਡਾ ਤੁਰਿਆ।
ਹਾਂ, ਤੁਰਿਆ।
ਫੇਰ ਅਗਲੀ ਗੱਲ ਸੁਣਾਓ, ਅੱਗਿਓਂ ਕੀ ਹੋਇਆ?
ਅਗਲੀ ਦਾ ਗੱਲ ਇਹ ਆ ਕਿ ਜਸੜਾਂ ਵਾਲੀ ਨਹਿਰ ਦੇ ਵਿੱਚ ਸਾਡਾ ਕਾਫਲਾ ਪੈ ਗਿਆ।
ਅੱਛਾ।
ਉਹ ਜਸੜਾਂ ਵਾਲੀ ਨਹਿਰ ਜਿਹੜੀ ਸੀ ਨਾ, ਉਹਦੇ ਵਿੱਚ ਬਾਰਿਸ਼ ਹੋਵੇ ਤੇ ਸਾਉਣ ਭਾਦੋਂ ਦੇ ਦਿਨ ਸੀਗੇ,
ਹੂੰ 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 ਅੱਛਾ।
ਤੇ ਅਸੀਂ ਉੱਥੇ ਕਾਫਲਾ ਜਿਹੜਾ ਸੀ ਨਾ ਸਾਡਾ, ਉਹਦੇ ਵਿੱਚ ਤੁਰਿਆ ਆਇਆ।
ਹਾਂ ਹਾਂ।
ਉੱਥੇ ਕਾਫਲੇ ਦੇ ਵਿੱਚ ਸਾਡੇ ਚਾਚੇ ਹੋਣੀ ਸਾਡੇ ਨਾਲੋਂ ਵਿਛੜ ਗਏ।
ਅੱਛਾ।
ਮੇਰਾ ਵਾਲਦ ਜਿਹੜਾ ਨਾ, ਉਹਨੇ ਕਿਹਾ ਕਿ ਮੇਰੀ ਮੇਰੀ ਮਾਂ ਗਵਾਚ ਗਈ ਤੇ ਮੈਂ ਉਹਨੂੰ ਲੱਭਣ ਚੱਲਿਆ, ਦਾਦੀ ਮੇਰੀ।
ਅੱਛਾ। ਹਾਂ ਹਾਂ।
ਅੱਬਾ ਸਾਨੂੰ ਇੱਕ ਪੁਲ ਦੇ ਥੱਲੇ ਨਾ ਇੱਕ ਕੰਬਲ ਸੀ ਫੌਜੀ ਉਹਦੇ ਕੋਲ, ਉਹ ਕੰਬਲ ਸਾਡੇ ਉੱਤੇ ਦੇ ਕੇ ਮੈਂ ਤੇ ਮੇਰੀ ਇੱਕ ਭੈਣ ਸੀ ਤੇ ਇੱਕ ਮੇਰੀ ਮਾਂ,
ਅੱਛਾ। ਅੱਛਾ, ਤਿੰਨ ਜਾਣੇ ਸੀ ਤੁਸੀਂ?
ਤਿੰਨ ਜਣੇ ਸਾਂ। ਸਾਨੂੰ ਉੱਥੇ ਲੰਮਿਆਂ ਪਾ ਕੇ ਨਾ ਤੇ ਆਪ ਬਾਹਰ ਲੱਭਣ ਚਲਾ ਗਿਆ, ਦਾਦੀ ਨੂੰ ਲੱਭਣ ਚਲਾ ਗਿਆ।
ਬਾਹਰ ਆਪਣੀ ਤੁਹਾਡੀ ਦਾਦੀ ਨੂੰ ਲੱਭਣ ਚਲੇ? ਹੂੰ ਹੂੰ।
ਦਾਦੀ ਇੱਕ ਜਗ੍ਹਾ ਤੇ ਦਰਖਤ ਸੀਗਾ ਤੇ ਜਿੱਲਣ ਸੀਗੀ ਉੱਥੇ, ਉਹਦੇ ਵਿੱਚ ਖੁੱਭ ਗਈ ਸੀਗੀ, ਨਿਕਲਿਆ ਨਹੀਂ ਸੀ ਜਾਂਦਾ।
ਅੱਛਾ। ਉਹ ਕੋ ਨਿਕਲਿਆ ਨਹੀਂ ਜਾਂਦਾ? ਓ ਹੋ ਹੋ। ਅੱਛਾ।
ਅੱਛਾ, ਮੇਰੇ ਅੱਬੂ ਨੇ ਜਿਹੜੇ ਉੱਥੇ ਵੇਖਿਆ ਖੁੱਭੀ ਤੇ ਇਹ ਲੱਗਾ ਅੱਗੇ ਹੋਣ ਤੇ ਇਹ ਵੀ ਖੁੱਭ ਚੱਲਿਆ ਸੀ, ਇਹ ਪਿੱਛੇ ਹਟ ਕੇ ਨਾ ਇਹਨੇ ਫੇਰ ਮੈਨੂੰ ਅੱਬੇ ਨੇ ਇਹ ਗੱਲ ਸੁਣਾਈ ਬਾਅਦ 'ਚ।
ਹੂੰ ਹੂੰ। ਹੂੰ। ਅੱਛਾ।
ਤੇ ਮੈਂ ਕਮਾਦ 'ਚ ਗਿਆ ਤੇ ਉੱਥੇ ਇੱਕ ਵੇਲਣੇ ਦੀ ਉਜਾੜ ਪਈ ਸੀਗੀ ਤੇ ਵੇਲਣਾ ਸੀ ਜੋ ਉੱਥੇ ਲੱਗਾ ਤੇ ਉਹਦੀ ਗਾਠੀ ਲਾਹ ਕੇ ਮੈਂ ਲਿਆ ਕੇ ਐ ਸੁੱਟ ਕੇ ਨਾ ਤੇ ਉਹਦੇ ਉੱਤੇ ਹੌਲੀ ਹੌਲੀ ਕਰਕੇ ਤੇ ਮਾਈ ਨੂੰ ਹੌਲੀ ਹੌਲੀ ਕਰਕੇ ਤੇ ਪੁੱਟ ਕੇ ਲਿਆਂਦਾ, ਉੱਥੋਂ ਪੁੱਟ ਕੇ ਲਿਆਂਦਾ।
ਹੂੰ ਹੂੰ। ਹੂੰ ਹੂੰ। ਉੱਥੋਂ ਪੁੱਟ ਕੇ ਲਿਆਂਦਾ? ਵਾਹ।
ਉਹ ਗਾਠੀ ਦੇ ਉੱਤੇ ਇੱਕ ਬੁਰਕਾ ਪਿਆ ਸੀ, ਟੋਪੀ ਵਾਲਾ ਬੁਰਕਾ, ਜਿਹੜੀਆਂ ਔਰਤਾਂ ਕਦੀ ਪਹਿਲੇ ਵਕਤਾਂ 'ਚ ਪਾਉਂਦੀਆਂ ਹੁੰਦੀਆਂ।
ਅੱਛਾ ਅੱਛਾ।
ਸਾਡੇ ਕੋਲ ਇੱਕ ਪੈਸਾ ਨਹੀਂ ਸੀ।
ਇੱਕ ਪੈਸਾ ਨਹੀਂ ਘਰੋਂ ਲੈ ਕੇ ਨਿਕਲੇ, ਖਾਲੀ ਹੱਥੀ ਭਰੇ ਘਰ ਛੱਡ ਕੇ ਆਏ।
ਨਹੀਂ, ਖਾਲੀ ਹੱਥ
ਦੇਖੋ ਜੀ।
ਭਰੇ ਘਰ। ਸਾਡੀਆਂ ਚਾਲੀ ਖੱਡੀਆਂ ਸੀ ਉਸ ਵਕਤ, ਵੈਲ ਚੱਲਦੀ।
ਵਾਹ। ਮੈਂ
ਆ ਅਸੀਂ ਸਿੱਖਾਂ ਦੀਆਂ ਪੱਗਾਂ ਬਣਾਉਂਦੇ ਹੁੰਦੇ ਸਾਂ,
ਕਿਆ ਬਾਤ, ਜਿਹੜੀਆਂ ਵਲਦੇ ਸਿਰ 'ਚ।
ਜਿਹੜੀਆਂ ਸਿਰ ਤੇ ਵਲਦੇ ਨੇ।
ਕਿਆ ਬਾਤ ਹੈ।
ਉਹ ਸਾਡਾ ਕੋਟਾ ਮਨਜ਼ੂਰ ਸੀ।
ਅੱਛਾ।
ਉਸ ਵਕਤ ਕੋਟੇ ਤੇ ਸੂਤਰ ਮਿਲਦਾ ਹੁੰਦਾ ਸੀ।
ਅੱਛਾ ਅੱਛਾ ਅੱਛਾ।
ਸਾਡਾ ਕੋਟਾ ਮਨਜ਼ੂਰ ਸੀਗਾ।
ਠੀਕ ਠੀਕ ਠੀਕ।
ਉਹ ਕੋਟੇ ਦਾ ਸੂਤਰ ਲਿਆਉਣਾ ਤੇ ਉਹਦਾ ਅਸੀਂ ਪੱਗਾਂ ਬਣਾ ਕੇ ਤੇ ਵੇਚਣੀਆਂ।
ਪੱਗਾਂ ਬਣਾ ਕੇ ਵੇਚਣੀਆਂ ਸਰਦਾਰਾਂ ਨੂੰ।
ਹਾਂ ਹਾਂ
ਅੱਛਾ, ਤੁਸੀਂ ਉਹ ਤੁਹਾਡੇ ਵਾਲਦ ਸਾਹਿਬ ਨੇ ਜਦੋਂ ਮਾਂ ਨੂੰ ਕੱਢਿਆ, ਅੱਗੇ ਅੱਗਿਓਂ ਸੁਣਾਓ, ਅੱਗਿਓਂ ਕੀ ਹੋਇਆ ਫਿਰ ਜਦੋਂ ਵਾ- ਹਾਂ।
ਹਾਂ। ਅੱਗੇ ਜਦ ਲੈ ਕੇ ਆਇਆ ਤੇ ਸਾਡੇ ਚਾਚੇ ਹੋਣੀ ਸਾਡੇ ਨਾਲ ਵਿਛੜ ਗਏ ਸਨ।
ਅੱਛਾ।
ਅਸੀਂ ਉੱਥੋਂ ਜਿਉਂ ਤੁਰਿਆ ਕਾਫਲਾ ਸਾਡਾ, ਕਾਫਲਾ ਸਾਡੇ ਤੋਂ ਪਿੱਛੇ ਆ ਰਿਹਾ ਸੀਗਾ ਤੇ ਕੁਛ ਅੱਗੇ ਜਾ ਰਿਹਾ ਸੀਗਾ, ਲੱਖ ਦਾ ਲੱਖ ਤੋਂ ਉੱਤੇ ਕਾਫਲਾ ਸੀ।
ਅੱਛਾ।
ਸਿੱਖਾਂ ਦੇ ਹਮਲੇ ਹੁੰਦੇ ਸੀ ਤੇ ਬਾਹਰ-ਬਾਹਰ ਨੌਜਵਾਨ ਲਾਏ ਸੀ। ਕੁਛ ਦੂਰ ਆਣ ਕੇ ਨਾ ਤੇ ਫੇਰ ਸਾਡੀ ਮਿਲਟਰੀ ਗਈ ਹੈ ਮੁਸਲਮਾਨਾਂ ਦੀ।
ਹੂੰ ਹੂੰ। ਅੱਛਾ, ਆਪਣਾ ਬਲੋਚ ਮਿਲਟਰੀ।
ਹਾਂ ਜੀ, ਫੇਰ ਕੁਛ ਹਿਫਾਜ਼ਤ ਮਿਲੀ ਹੈ।
ਠੀਕ। ਅੱਛਾ, ਉਹਨਾਂ ਨੇ ਆ ਕੇ ਤੁਹਾਡੀ ਨਿਗਰਾਨੀ ਸ਼ੁਰੂ ਕੀਤੀ।
ਹਾਂ।
ਸਹੀ ਸਹੀ।
ਅੱਛਾ, ਉੱਥੋਂ ਅਸੀਂ ਨਾ ਸ਼ਕਰਗੜ੍ਹ ਤੋਂ ਡੇਰਾ ਬਾਬਾ ਨਾਨਕ ਤੋਂ ਬਾਰਡਰ ਕ੍ਰਾਸ ਕੀਤਾ।
ਇਹ ਪੁਲ ਥਾਣੀ ਕੀਤਾ ਕਿ ਉਦਾਂ ਹੀ ਰਾਵੀ ਲੰਘੇ ਆ?
ਨਹੀਂ, ਰਾਵੀ ਤੇ ਬਾਅਦ ਦੀ ਗੱਲ ਹੈ ਨਾ।
ਹਾਂ।
ਉਹ ਨਹਿਰ ਸੀਗੀ ਜਿਹਦੇ ਵਿੱਚੋਂ ਅਸੀਂ ਬਾਰਡਰ ਕ੍ਰਾਸ ਕੀਤਾ ਹੈ।
ਅੱਛਾ। ਅੱਛਾ ਅੱਛਾ।
ਹਾਂ।
ਡੇਰਾ ਬਾਬਾ ਨਾਨਕ ਤੋਂ ਹਾਂ ਬਾਰਡਰ ਕ੍ਰਾਸ ਕੀਤਾ, ਅੱਗੇ ਆਏ ਤੇ ਇਹ ਜਿਹੜੇ ਲੋਕ ਇੱਧਰ ਮੁਸਲਮਾਨ ਸੀ, ਇਹਨਾਂ ਦੋ ਗੱਡੇ ਰੋਟੀਆਂ ਦੇ ਸੱਤਾਂ ਅੱਠਾਂ ਦਿਨਾਂ ਦੀ ਭੁੱਖ ਸੀਗੀ। ਲੋਕ ਜਿਹੜੇ ਨਹਿਰ ਦੇ ਵਿੱਚ ਉਹ ਇੱਕ ਬੂਟੀ ਹੁੰਦੀ ਹੈ ਖੱਟੀ ਜਿਹੀ, ਉਹ ਖੋਹ ਖੋਹ ਕੇ ਖਾਂਦੇ ਸਨ।
ਇੱਕ ਦੂਸਰੇ ਕੋਲੋਂ?
ਇੱਕ ਨਹੀਂ, ਆਪ ਪੁੱਟ ਪੁੱਟ ਕੇ ਖਾਂਦੇ ਸੀਗੇ।
ਓਹੋ, ਬਟ ਬਜ਼ੁਰਗੋ ਕਹਿੰਦੇ ਟਾਹਲੀਆਂ ਦੇ ਪੱਤੇ ਖਾਦੇ ਲੋਕਾਂ ਨੇ।
ਖਾਧੇ ਨੇ, ਨਹੀਂ ਕੋਈ ਸ਼ੱਕ ਨਹੀਂ।
ਹਾਏ ਹਾਏ।
ਅੱਛਾ, ਉੱਥੇ ਜਿਸਲੇ ਆਏ ਆ ਨਾ ਤੇ ਦੋ ਗੱਡੇ ਰੋਟੀਆਂ ਦੇ ਆਏ, ਹੁਣ ਕਾਫਲੇ ਅੱਗੇ ਦੋ ਗੱਡੇ ਭੁੱਖੇ ਆ ਸਨ, ਤੇ ਜਿਹਦੇ ਹੱਥ ਇਧਰੋਂ ਚਾਰ ਬੂਟੀਆਂ ਆਈਆਂ ਉਹ ਲੈ ਗਿਆ, ਜਿਹਦੇ ਹੱਥ ਇਧਰੋਂ ਆਈਆਂ ਉਹ ਲੈ ਗਿਆ।
ਹੂੰ ਹੂੰ ਹੂੰ।
ਬਸ ਇਹ ਖੋਹ ਮਾਈ ਚੱਲਦੀ ਹੈ।
ਅੱਛਾ, ਉਹ ਗੱਡਿਆਂ ਦੇ ਉੱਤੇ ਮੁਸਲਮਾਨ ਇੰਨੇ ਭੁੱਖੇ ਸੀਗੇ ਕਿ ਇੱਕ ਦੂਸਰੇ ਕੋਲ ਰੋਟੀਆਂ ਖੋਹ ਖੋਹ ਕੇ ਖਾਣ ਲੱਗ ਪਏ।
ਹਾਂ, ਖੋ ਖਾਣ ਲੱਗ ਪਏ। ਉੱਥੋਂ ਜਿਹੜੇ ਬਾਰਡਰ ਕ੍ਰਾਸ ਕੀਤਾ ਨਾ, ਫਿਰ ਅਸਾਂ ਸਾਰੇ ਕਾਫਲੇ ਨੇ ਆਪਣਾ ਆਪਣਾ ਰਸਤਾ ਲੈ ਲਿਆ ਤੇ ਜਿੱਧਰ ਨੂੰ ਕਿਸੇ ਦਾ ਦਿਲ ਕੀਤਾ ਚਲੇ ਗਏ।
ਹਾਂ ਹਾਂ। ਅੱਛਾ।
ਹੁਣ ਪਾਕਿਸਤਾਨ ਆ ਗਏ, ਸਕੂਨ ਨਾ ਹੁਣ।
ਹੂੰ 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 ਹੂੰ।
ਅਸੀਂ ਮਾਲ ਗੱਡੀ ਤੇ ਬੈਠੇ ਤੇ ਉੱਥੋਂ ਖੁਸ਼ਾਬ ਆ ਗਏ।
ਅੱਛਾ, ਜ਼ਿਲ੍ਹਾ ਖੁਸ਼ਾਬ।
ਹਾਂ, ਇੱਥੇ ਆਣ ਕੇ ਨਾ ਤੇ ਸਾਡੇ ਜਿੰਨੇ ਜੀ ਸੀਗੇ ਇਹਨਾਂ ਨੂੰ ਪੇਚਿਸ਼ ਲੱਗ ਗਏ।
ਅੱਛਾ। ਠੀਕ ਹੈ।
ਉਹ ਮਾਲ ਗੱਡੀ ਤੋਂ ਹੀ ਉਤਰੇ, ਉੱਥੇ ਕੋਈ ਦੋ ਤਿੰਨ ਦਿਨ ਰਹੇ।
ਹੂੰ ਹੂੰ।
ਉੱਥੋਂ ਅਸੀਂ ਉੱਠੇ ਤੇ ਗੁਜਰਾਂਵਾਲੇ ਦੇ ਕੋਲ ਇੱਕ ਬਣੀ ਕੇ ਤਾਰੜ ਪਿੰਡ ਏ, ਉੱਥੇ ਜਾ ਕੇ ਤੇ ਅਸੀਂ ਸਾਨੂੰ ਮਕਾਨ ਮਿਲ ਗਿਆ, ਅਸੀਂ ਉੱਥੇ ਰਹਿਣ ਲੱਗ ਗਏ।
ਅੱਛਾ। ਸਹੀ।
ਉੱਥੇ ਰਹੇ ਆ ਕੋਈ ਮਹੀਨਾ ਕੁ ਤੇ ਮੇਰਾ ਚਾਚਾ ਤੇ ਮੇਰਾ ਤਾਇਆ ਇਹ ਲੱਭਦੇ ਲੱਭਾਉਂਦੇ ਨਾ, ਤੇ ਮੇਰੀ ਫੁੱਫੀ ਇੱਕ ਰਹਿੰਦੀ ਸੀ ਲੋਹੀਆਂ ਵਾਲੇ ਗੁਜਰਾਂਵਾਲੇ ਦੇ ਵਿੱਚ।
ਅੱਛਾ ਅੱਛਾ।
ਉਹਨੂੰ ਜਾ ਕੇ ਪੁੱਛਿਆ ਵੀ ਉਹ ਕਿੱਥੇ ਨੇ? ਉਹਨੇ ਕਿਹਾ ਉਹ ਹਾਫਜ਼ਾਬਾਦ ਦੇ ਕੋਲ ਇੱਕ ਬਣੀ ਕੇ ਪਿੰਡ ਉੱਥੇ।
ਹੂੰ ਹੂੰ, ਉੱਥੇ ਰਹਿੰਦੇ ਨੇ।
ਹਾਂ, ਉਹ ਸਾਨੂੰ ਲੈਣ ਆ ਗਏ। ਇੱਥੇ ਆ ਮਕਾਨ ਜਿਹੜਾ ਉੱਥੇ ਖੁਸ਼ੀ ਮੁਹੰਮਦ ਤਾਰੜ ਨੰਬਰਦਾਰ ਸੀ ਉਸ ਵਕਤ, ਉਹਨੂੰ ਮਕਾਨ ਮੇਰੇ ਅੱਬੇ ਨੇ ਹਵਾਲੇ ਕੀਤਾ ਤੇ ਅਸੀਂ ਉੱਥੋਂ ਤੁਰ ਪਏ।
ਹੂੰ ਹੂੰ। ਠੀਕ ਠੀਕ।
ਅਸੀਂ ਸਿਆਲਕੋਟ ਦੇ ਵਿੱਚ ਇੱਕ ਸਾਨਿਆਂ ਵਾਲੀ ਪਿੰਡ ਵਾ,
ਅੱਛਾ ਅੱਛਾ।
ਉੱਥੇ ਆ ਗਏ।
ਸਿਆਲਕੋਟ ਚ ਸਾਹਨੇਵਾਲ।
ਹਾਂ, ਸਾਨਿਆਂ ਵਾਲੀ, ਤਹਿਸੀਲ ਡਸਕਾ,
ਸਹੀ। ਠੀਕ ਹੈ।
ਤਹਿਸੀਲ ਡਸਕੇ ਦੇ ਵਿੱਚ ਇਹ ਪਿੰਡ ਵਾ।
ਸਹੀ ਸਹੀ। ਅੱਛਾ, ਤੁਸੀਂ ਅਹ, ਕਾਫੀ ਪਿੰਡਾਂ 'ਚ ਫਿਰੇ ਆ।
ਹਾਂ,
ਫਿਰ ਫੁਰ ਕੇ ਫਿਰ ਤੁਸੀਂ ਲਾਇਲਪੁਰ ਆਏ ਆ।
ਲਾਇਲਪੁਰ ਬੜੀ ਦੇਰ ਬਾਅਦ, ਗਿਆਰਾਂ ਸਾਲ ਬਾਅਦ।
ਅੱਛਾ, ਗਿਆਰਾਂ ਸਾਲ ਬਾਅਦ ਆਏ ਤੁਸੀਂ।
ਇੱਥੇ ਗਿਆਰਾਂ ਸਾਲ ਬਾਅਦ ਆਏ, ਉੱਥੇ ਰਹੇ ਹਾਂ ਯਾਰ।
ਠੀਕ ਹੈ। ਅੱਛਾ, ਜਿਹੜਾ ਪਿੰਡ ਸੀ ਤੁਹਾਡਾ Wadala ਗ੍ਰੰਥੀਆਂ ਦਾ, ਜਿਹੜਾ Wadala ਗ੍ਰੰਥੀਆਂ ਦਾ ਪਿੰਡ ਵਾ, ਕਦੀ ਤੁਹਾਨੂੰ ਯਾਦ ਆਇਆ ਜੰਮਣ ਭੌਂ ਤੁਹਾਡਾ?
ਹਾਂ, Wadala ਗ੍ਰੰਥੀਆਂ ਦਾ। ਹਾਂ ਹਾਂ, ਯਾਦ ਤੇ ਆਉਂਦਾ ਪਰ ਉਹ ਕੀ ਕਰ ਸਕਦਾ ਬੰਦਾ।
ਨਹੀਂ, ਦੇਖਣ ਨੂੰ ਦਿਲ ਕਰਦਾ ਤੁਹਾਡਾ Wadala ਗ੍ਰੰਥੀਆਂ ਦਾ ਪਿੰਡ ਕਿ ਅੱਜ ਮੈਂ ਪਿੰਡ ਵੇਖਾਂ?
ਹਾਂ, ਨਾਲੇ ਸਾਡੀਆਂ ਅਸੀਂ ਸਾਡੀਆਂ ਉਸ ਵੇਲੇ ਕਾਹਦੀਆਂ ਯਾਦਾਂ ਸਨ।
ਹਾਂ ਹਾਂ।
ਵਜ੍ਹਾ ਹੈ ਕਿ ਅਸੀਂ ਤੇ ਉੱਥੇ ਨਾ ਸਕੂਲੇ ਦਾਖਲ ਹੋਏ, ਇੱਧਰ ਆਣ ਕੇ ਸਕੂਲੇ ਦਾਖਲ ਹੋਏ। ਸਾਹਨੇਵਾਲ ਦੇ ਕੋਲ ਇੱਕ ਤਰਗਾ ਪਿੰਡ ਸੀਗਾ, ਉੱਥੇ ਸਕੂਲੇ ਦਾਖਲ ਹੋਏ।
ਹੂੰ ਹੂੰ
ਸਕੂਲੇ ਦਾਖਲ ਹੋਏ ਤੇ ਉੱਥੋਂ ਪੰਜ ਜਮਾਤਾਂ ਪਾਸ ਕੀਤੀਆਂ।
ਕੋਈ ਤੁਹਾਡਾ ਹੀ ਖਾਨਦਾਨ ਦੇ ਕੋਈ ਜੀ ਮਾਰਿਆ ਤੇ ਨਹੀਂ ਗਿਆ, ਰਿਸ਼ਤੇਦਾਰ ਕੋਈ ਰਹਿ ਗਿਆ ਹੋਵੇ ਜਾਂ ਮਾਰਿਆ ਗਿਆ ਹੋਵੇ?
ਮਾਰੇ ਗਏ।
ਦੱਸੋ ਕਿਹੜੇ ਜੀ ਸੀ, ਕਿੱਦਾਂ ਮਾਰੇ ਗਏ?
ਮੇਰਾ ਸਕਾ ਤਾਇਆ ਸੀਗਾ, ਉਹ ਮਾਰਿਆ ਗਿਆ ਰਸਤੇ ਦੇ ਵਿੱਚ।
ਅੱਛਾ, ਰਸਤੇ 'ਚ ਕੀ ਹੋਇਆ ਸੀ ਉਹਦੇ ਨਾਲ?
ਹਾਂ, ਉਹਦਾ ਨਾਂ ਹੁਸੈਨ ਬਖਸ਼ ਸੀਗਾ।
ਅੱਛਾ, ਹਾਂ,
ਹੋਇਆ ਕੀ, ਬਸ ਪਤਾ ਹੀ ਨਹੀਂ ਲੱਗਾ ਕੌਣ ਵੱਢ ਗਿਆ।
ਕੌਣ ਵੱਢ ਗਏ? ਅੱਛਾ, ਤੁਹਾਡੇ ਤੇ ਜਦੋਂ ਹਮਲੇ ਹੁੰਦੇ ਸੀ ਕੀ ਕਰਦੇ ਹੁੰਦੇ ਸੀ ਤੁਸੀਂ?
ਅਸੀਂ ਤੇ ਸੈਂਟਰ 'ਚ ਹੁੰਦੇ ਸਾਂ, ਕਿਉਂ ਅਸੀਂ ਐਡੇ ਜਵਾਨ ਨਹੀਂ ਸਾਂ, ਲੇਕਿਨ ਜਿਹੜੇ ਜਵਾਨ ਜਵਾਨ ਲੋਕ ਸੀ ਨਾ, ਉਹ ਚਾਰ ਚੁਫੇਰੇ ਉਹ ਵੀ ਮੁਕਾਬਲਾ ਕਰਦੇ ਸਨ।
ਤੁਸੀਂ ਅੱਛਾ। ਹੂੰ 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 ਅੱਛਾ ਅੱਛਾ, ਜਵਾਨ ਜਵਾਨ ਜਿਹਨਾਂ ਨੂੰ ਗੱਤਕਾ ਖੇਲਣਾ ਆਉਂਦਾ ਸੀ।
ਹਾਂ, ਜਿਨ੍ਹਾਂ ਨੂੰ ਸਾਰਾ ਕੁਛ ਯਾਨੀ ਕੁਛ ਹੋਸ਼ ਮੰਦ ਸੀਗੀ,
ਅੱਛਾ, ਤੇ ਜਿਹੜੇ ਬੱਚੇ ਤੇ ਔਰਤਾਂ ਸੈਂਟਰ 'ਚ ਰੱਖਦੇ ਹਨ।
ਇਹ ਸੈਂਟਰ 'ਚ ਰੱਖੇ ਸਨ।
ਠੀਕ।
ਜਿਹੜਾ ਹੁਸ਼ਿਆਰਪੁਰ ਤੇ ਜਲੰਧਰ ਸੀ ਨਾ, ਉਹ ਆਪਣੇ ਗੱਡੇ ਸਮਾਨ ਲੈ ਕੇ ਆਏ ਆ, ਉਹਨਾਂ ਦਾ ਕੋਈ ਨੁਕਸਾਨ, ਉਹਨਾਂ ਨੂੰ ਤੇ ਸਗੋਂ ਸਿੱਖ ਛੱਡ ਕੇ ਗਏ ਨੇ।
ਹਾਂ ਹਾਂ। ਅੱਛਾ ਅੱਛਾ।
ਸਿਰਫ ਸਾਡੇ ਕਾਫਲੇ ਦੀ ਬਹੁਤ, ਹਾਂ ਸਾਡੇ ਤੋਂ ਇੱਕ ਪਹਿਲਾਂ ਕਾਫਲਾ
ਹੂੰ ਹੂੰ
ਜਿਹੜਾ ਕਿ ਕਾਫਲਾ ਗੱਡੀ 'ਚ ਜਾ ਰਿਹਾ ਸੀਗਾ, ਉਹਨਾਂ ਨੂੰ ਅਟਾਰੀ ਸਟੇਸ਼ਨ ਦੇ ਉੱਤੇ ਸਾਰੀ ਗੱਡੀ ਵੱਢ ਦਿੱਤੀ ਸੀ ਮੁਸਲਮਾਨਾਂ ਨੇ।
ਹੂੰ ਹੂੰ ਅੱਛਾ ਅੱਛਾ।
ਖਾਣੇ ਵਾਸਤੇ ਵੀ ਗੱਡੀ ਆਈ ਵੀ ਇਹ 'ਚ ਬਹਿ ਜਾਓ, ਸਾਡੇ ਕਾਫਲੇ ਨੇ ਇਨਕਾਰ ਕਰ ਦਿੱਤਾ ਗੱਡੀ 'ਚ ਬਹਿਣ ਤੋਂ, ਟ੍ਰੇਨ 'ਚ ਬਹਿਣ ਤੋਂ।
ਟ੍ਰੇਨ 'ਚ ਬਹਿਣ ਤੋਂ ਉਹਨਾਂ ਨੇ ਕਿਹਾ ਅਸੀਂ ਪੈਦਲ ਹੀ ਚੱਲਣਾ।
ਅਸੀਂ ਪੈਦਲ ਜਾਣਾ, ਕਿਉਂਕਿ ਉਹ ਸਾਰੇ ਜਿਹੜਾ ਸਾਡੇ ਤੋਂ ਪਹਿਲਾਂ ਗੱਡੀ 'ਚ ਗਏ ਸਨ ਉਹ ਵੱਢ ਦਿੱਤੇ ਗਏ ਨੇ ਉੱਥੇ।
ਅੱਛਾ, ਤੁਸੀਂ ਕਿਹਾ ਟ੍ਰੇਨ 'ਚ ਸ਼ਾਇਦ ਜਾਓ ਵੀ ਸਾਡੇ ਨਾਲ ਵੀ ਕੋਈ ਇਹੋ ਜਿਹਾ ਵਾਕਿਆ ਨਾ।
ਆਹੋ ਜਿਹਾ ਹਾਦਸਾ ਹੋ ਜਾਏਗਾ। ਉਹ ਐ ਸੀਗਾ
ਠੀਕ ਠੀਕ। ਅੱਛਾ, ਤੁਸੀਂ ਨਵੀਂ ਨਸਲ ਨੂੰ ਕੀ ਕਹਿੰਦੇ ਆ? ਪਾਕਿਸਤਾਨ ਜਦੋਂ ਬਣਿਆ, ਘਰ-ਬਾਰ ਛੱਡ ਕੇ ਆਏ, ਆਪਣਾ ਜਾਨਾਂ ਦੇ ਕੇ, ਨਵੀਂ ਨਸਲ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਪਾਕਿਸਤਾਨ ਦੇ ਬਾਰੇ?
ਕਿ ਮੈਂ ਹਕੂਮਤਾਂ ਦੇਖੀਆਂ ਨੇ, ਅਯੂਬ ਦੀ ਹਕੂਮਤ ਅੱਛੀ ਰਹੀ ਹੈ ਸਾਡੇ ਮੁਲਕ ਦੇ ਵਿੱਚ, ਦੋ ਡੈਮ ਬਣਾ ਗਿਆ।
ਚਲੋ ਸਹੀ ਹੈ,
ਮੈਂ ਭਾਈਜਾਨ ਜਿਹੜੇ ਵੀ ਬੰਦੇ ਸੁਣਦੇ ਨੇ ਮੇਰੀ ਗੱਲ, ਰਲ ਮਿਲ ਕੇ ਰਹੋ ਤੇ ਹਰ ਇੱਕ ਨਾਲ ਮੁਹੱਬਤ ਪਿਆਰ ਨਾਲ ਰਹੋ, ਇਹ ਤੁਹਾਡੇ ਵਾਸਤੇ ਬਿਹਤਰ ਹੈ।
ਬਿਲਕੁਲ ਸਹੀ। ਹਾਂਜੀ,
ਔਰ ਇਹ ਜ਼ਿੰਦਗੀ ਦਾ ਮਿਸ਼ਨ ਵੀ ਹੋਣਾ ਚਾਹੀਦਾ ਕਿ ਕੋਈ ਬੰਦਾ ਇਸ ਦੁਨੀਆ ਤੋਂ ਸਾਰਿਆਂ ਨੇ ਚਲੇ ਜਾਣਾ, ਕੋਈ ਬੰਦਾ ਜਾਵੇ ਤੇ ਉਹਨੂੰ ਬਾਅਦ ਵਾਲੇ ਜਿਹੜੇ ਅੱਛੇ ਲਫ਼ਜ਼ਾਂ ਨਾਲ ਯਾਦ ਕਰਨ।
ਬਿਲਕੁਲ ਤੁਹਾਡਾ ਮੈਸੇਜ ਸਹੀ ਹੈ ਕਿ ਜਿੰਨੇ ਵੀ ਸਾਡੇ ਦੋਸਤ ਸੁਣ ਰਹੇ ਆ ਪਾਕਿਸਤਾਨੀ ਹਜ਼ਰਾਤ, ਉਹਨਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ।
ਹਾਂ ਹਾਂ, ਰਹਿਣਾ ਚਾਹੀਦਾ ਨਾ, ਇਕੱਠੇ ਹੋ ਗਏ ਬਿਲਕੁਲ।
ਜਿਵੇਂ ਕਿ ਸੰਤਾਲੀ ਵੇਲੇ ਇੱਕ ਕਲਮੇ ਦੇ ਨਾਂ ਤੇ ਸਾਰੇ ਇਕੱਠੇ ਨਿਕਲੇ ਸੀ, ਹੁਣ ਵੀ ਕਲਮੇ ਦੇ ਨਾਂ ਤੇ ਇਕੱਠੇ ਹੋਣਾ ਚਾਹੀਦਾ।
ਹਾਂ, ਓਏ ਛੱਡੋ, ਇਹ ਇਹ ਬਾਅਦ ਦੀ ਪੈਦਾਵਾਰ ਨੇ ਫਿਰਕੇ ਸਾਰੇ ਕੁਛ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਬਾਅਦ ਦੀਆਂ ਪੈਦਾਵਾਰਾਂ ਨੇ।
ਫਿਰਕੇ, ਬਰਾਦਰੀਆਂ ਤੇ ਇਹਨਾਂ ਵਿੱਚ ਨਹੀਂ ਜਾਣਾ ਚਾਹੀਦਾ। ਹਾਂਜੀ, ਠੀਕ ਹੈ ਜੀ।
ਹਾਂ
ਲੋ ਨਾਜ਼ਰੀਨ, ਅਸੀਂ ਬਜ਼ੁਰਗ ਹਾਜੀ ਮੁਹੰਮਦ ਮਨੀਰ ਸਾਹਿਬ ਜਿਹੜੇ ਕਿ ਇਸ ਟਾਈਮ ਫੈਸਲਾਬਾਦ 'ਚ ਬੈਠੇ ਨੇ, Wadala Granthian ਦਾ, ਇਹਨਾਂ ਦਾ ਪਿਛਲਾ ਪਿੰਡ ਸੀ Wadala Granthian ਦਾ, ਤਹਿਸੀਲ Batala ਤੇ ਜ਼ਿਲ੍ਹਾ Gurdaspur.
ਹਾਂ ਹਾਂ ਹਾਂ,
ਇਹਨਾਂ ਦੇ ਕੋਲੋਂ ਉੱਨੀ ਸੌ ਸੰਤਾਲੀ ਦੀ ਕਹਾਣੀ ਸੁਣੀ ਔਰ ਤੁਹਾਡੇ ਰੂਬਰੂ ਪੇਸ਼ ਕੀਤੀ। ਇਹ ਬਜ਼ੁਰਗ ਸਾਡੇ ਕੌਮੀ ਹੀਰੋ ਨੇ। ਇਹਨਾਂ ਨੇ ਪਾਕਿਸਤਾਨ ਬਣਾਉਣ ਦੇ ਵਿੱਚ ਇਹਨਾਂ ਨੇ ਬੜਾ ਅਹਿਮ ਕਿਰਦਾਰ ਅਦਾ ਕੀਤਾ, ਭਰੇ ਘਰ ਛੱਡੇ, ਜਾਨਾਂ ਦਿੱਤੀਆਂ।
ਜਜ਼ਾਕ ਅੱਲਾਹ। ਨਹੀਂ, ਇਹ ਤਾਂ ਗੱਲ
ਅੱਲਾਹ ਤਾਲਾ ਇਹਨਾਂ ਦੀ ਜ਼ਿੰਦਗੀ ਕਰੇ। ਔਰ ਦੋਸਤੋ, ਇਸ ਪਾਕਿਸਤਾਨ ਦੀ ਵੀ ਕਦਰ ਕਰੋ, ਨਾਲ ਨਾਲ ਇਹਨਾਂ ਬਜ਼ੁਰਗਾਂ ਦੀ ਵੀ ਜਿਨ੍ਹਾਂ ਨੇ ਇਸ ਖਿੱਤੇ ਨੂੰ ਹਾਸਲ ਕਰਨ ਵਾਸਤੇ ਘਰ ਬੂਹਾ ਛੱਡਿਆ ਔਰ ਕੁਰਬਾਨੀਆਂ ਦਿੱਤੀਆਂ। ਐਸੇ ਮੈਸੇਜ ਦੇ ਨਾਲ ਸਾਨੂੰ ਇਜਾਜ਼ਤ ਦਿਓ, ਫੇਰ ਮਿਲਾਂਗੇ ਨਵੀਂ ਕਹਾਣੀ ਦੇ ਨਾਲ, ਨਵੇਂ ਪ੍ਰੋਗਰਾਮ ਦੇ ਨਾਲ।
ਇਨਸ਼ਾ।
ਜਿਉਂਦੇ ਵਸਦੇ ਰਹੋ ਜੀ, ਰੱਬ ਰਾਖਾ।